ਪਾਪਾ ਦੇ ਵਿਆਹ ਦੀ ਵੇਖਣੀ ਕਿ ਮੰਮਾ ਦੇ ਦੀ?
ਦੋਵਾਂ ਦੇ।
ਦੋਵਾਂ ਦੇ ਦੀ। ਮੇਰੀ ਅਲੱਗ ਹੀ ਤੇ ਪਾਪਾ ਦੀ ਅਲੱਗ ਹੀ।
ਸੱਚੀ?
ਹਾਂ।
ਦੋਵਾਂ ਕੱਢ ਲਓ ਫਿਰ। ਭਾਰੀਆਂ।
ਭਾਰੀਆਂ ਕਿ ਭੈੜੀਆਂ ਗਿਆ ਈ?
ਭਾਰੀਆਂ ਭਾਰੀਆਂ, ਮੈਂ ਤੇ ਵੇਖਿਆ ਵੀ ਨਹੀਂ ਭਾਰੀਆਂ ਪਹਿਲਾਂ ਹੀ।
ਹਾਂ, ਦੋਵੇਂ ਮੇਰੀਆਂ ਹੀ ਆਹ, ਦੋਵੇਂ ਪਾਪਾ ਦੀਆਂ ਹੀ।
ਦੋ ਦੋ ਕਰ ਲਈ। ਅੱਛਾ, ਇੱਥੇ ਗੰਢੀਆਂ ਦੀ ਬਰਾਤ ਦੀ।
ਇਹ ਸਹੁਰਿਆਂ ਦੀਆਂ ਤੇ ਪੇਕਿਆਂ ਦੀਆਂ।
ਪਹਿਲਾਂ ਕਿਹਦੀ ਵੇਖੀ ਹੈ?
ਜਿਹਦੀ ਵੇਖਣੀ ਵੇਖ ਲੈ, ਕਿਹਦੀ ਵੇਖਣੀ ਪਹਿਲੋਂ?
ਹਾਂ।
ਇਹ ਸਾਡੇ ਵਾਸਤੇ ਲੈ ਕੇ ਆਏ ਪੂੜੇ। Thank ਯੂ ਜੀ ਤੁਹਾਡਾ ਬਹੁਤ ਸਾਰਾ,
ਹਾਂ, ਸਪੈਸ਼ਲ ਲੈ ਗਏ ਕਿ ਖਾ ਲੈਣ।
ਇੰਨੀ ਗਰਮੀ ਦੇ ਵਿੱਚ ਬਣਾਉਣ ਲਈ।
ਸਹੀ ਗੱਲ ਦੀਦੀ, ਵੈਸੇ ਬਣਾਈ ਦੇ ਉਦੋਂ ਜਦੋਂ ਠੰਡਾ ਹੁੰਦਾ ਮੌਸਮ।
ਤੂੰ ਤਾਂ ਨਹੀਂ ਬਣਾਏ?
ਆ ਪਾ ਕੇ ਲੈ ਕੇ ਆਏ।
ਠੀਕ ਆ ਜੀ। ਤੁਹਾਡੇ ਮੈਨੂੰ ਨਾ ਸੈਂਡਵਿਚ ਖਿੱਚ ਕੇ ਲੈ ਆਏ ਆ।
ਅੱਛਾ, ਅੱਜ ਬੱਚੇ ਕਹਿੰਦੇ ਸੀ, ਸੀਰਤ ਆਖਦੀ ਆਂਦੀ ਮੈਨੂੰ ਸੈਂਡਵਿਚ ਬਣਾ ਕੇ ਦਿਓ, ਤੇ ਮੈਂ ਕਿਹਾ ਚੱਲ ਸੈਂਡਵਿਚ ਬਣਾ ਦਿੰਦੇ ਆ।
ਹਾਂ। ਅੱਛਾ, ਤੂੰ ਮੈਨੂੰ ਜਦੋਂ ਕਿਹਾ ਨਾ ਸੈਂਡਵਿਚ ਬਣਾਉਣ ਦੀ, ਮੈਂ ਤਾਂ ਭੱਜੀ ਆ।
ਕਿਹੜੇ
ਮੈਂ ਸੈਂਡਵਿਚ ਰਾਜਦੀਪ ਤੇ ਆ।
ਇਹ ਕਹਿੰਦੇ ਮੈਨੂੰ ਭੁੱਖ ਲੱਗੀ, ਮੈਂ ਕਿਹਾ ਹੁਣ ਮੈਂ ਕੀ ਬਣਾਵਾਂ ਫਿਰ, ਤੇ ਮੈਂ ਕਿਹਾ।
ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣਾ Anhadh Gill Vlogs ਦੇ ਉੱਤੇ। ਤੇ ਅਨਹਦ ਤੁਸੀਂ ਜਿੱਦਾਂ ਨਾ ਵੀਡੀਓ ਦੇ ਹਾਈਲਾਈਟਸ ਦੇ ਵਿੱਚ ਵੇਖ ਹੀ ਲਿਆ ਹੋਣਾ, ਅਨਹਦ ਕਹਿਣ ਡਈ ਸੀ ਕਿ ਪਾਪਾ ਜੀ ਆਪਾਂ ਨਾ ਐਲਬਮ ਵਿਖਾਉਣੀ ਆ ਵਿਆਹ ਦੀ ਆਪਣੇ ਦੀ, ਤੇ ਉਹ ਹੁਣ ਉਹਨੇ ਕਢਾਈਆਂ ਅੰਕਲ ਕੋ, ਤੇ ਅਜੇ ਅਪਲੋਡ ਨਹੀਂ ਕੀਤੀਆਂ ਐਲਬਮ ਦੀਆਂ ਫੋਟੋਆਂ ਵੀ ਜਿੰਨੀਆਂ ਵੀ ਆ, ਤੇ ਉਹ ਵੀ ਅੱਜ ਜੇ ਆ ਗਈ ਟਾਈਮ ਨਾਲ, ਥੋੜ੍ਹੀ ਜਿਹੀ ਪੇਪਰਾਂ ਕਰਕੇ ਉਹ ਵੀ ਬਿਜੀ ਹੋਈ ਆ। ਤੇ ਬਾਕੀ ਬੜੇ ਮੈਸੇਜ ਆਉਣ ਡਏ ਆ, ਬਹੁਤ ਜ਼ਿਆਦਾ ਕਮੈਂਟ ਵੀ ਆਉਣ ਡਏ ਆ ਕਿ ਤੁਸੀਂ ਵਲੌਗ ਡੇਲੀ ਕਿਉਂ ਨਹੀਂ ਪਾਉਣ ਡਏ। ਡੇਲੀ ਆਪਾਂ ਬਿਜੀ ਆ ਹਨਾ, ਥੋੜ੍ਹੇ ਜਿਹੇ ਚੱਲਣ ਡਿਆ ਇੱਕ ਸ਼ਡਿਊਲ।
ਬਿਜੀ ਵੀ ਆ ਤੇ ਨਾਲੇ ਰੋਜ਼ ਰੋਜ਼ ਸਮਝ ਨਹੀਂ ਆਉਂਦੀ ਪਾਈਏ ਕੀ।
ਹਾਂ ਬਿਜੀ, ਜਿੱਦਾਂ ਹੁਣ ਦੁਕਾਨ ਤੇ ਚਲ ਜਾਂਦਾ ਮੈਂ ਸਵੇਰੇ, ਦੁਕਾਨ ਤੋਂ ਮੈਂ ਸ਼ਾਮਾਂ ਨੂੰ ਆਉਂਦਾ, ਜਾਂ ਮਾਰਕੀਟ ਚਲ ਜਾਂਦਾ, ਦੁਕਾਨ ਤੋਂ ਮਾਰਕੀਟ, ਦੁਕਾਨ ਤੇ ਉਹ ਕੀ ਬੰਦਾ ਵਲੌਗ ਕੀ ਰੋਜ਼ ਬਣਾ ਬਣਾ ਕੇ ਪਾਈ ਜਾਵੇ, ਕੁਛ ਕੰਟੈਂਟ ਹੋਣ ਫੇਰ ਹੀ ਵੀ ਮਜ਼ਾ ਆਉਂਦਾ ਪਾਉਣ ਦਾ। ਇਹ ਚੀਜ਼ਾਂ ਤੇ ਜੀ ਨਹੀਂ ਕਰਦਾ ਪਾਉਣ ਨੂੰ। ਹਾਂ ਅਸੀਂ ਉੱਠ ਗਏ ਆ, ਗੁੱਡ ਮਾਰਨਿੰਗ ਹੋ ਗਈ ਆ, ਇੱਦਾਂ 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 ਕਿੰਨਾ ਕੁ ਬੰਦਾ ਉਹ ਚੀਜ਼ਾਂ ਪਾਈ ਜਾਊਗਾ, ਤੁਸੀਂ ਵੀ ਬੋਰ ਹੋ ਜਾਣਾ ਵੇਖ ਵੇਖ ਕੇ ਰੋਜ਼ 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 ਰੋਜ਼। ਤੇ ਬਾਕੀ ਅਨਹਦ ਆਉਂਦੀ ਆ, ਫਿਰ ਉਹ ਵੀਡੀਓ ਜਿਹੜੀ ਆ ਪੂਰੀ ਐਲਬਮ ਦੀ ਜਿਹੜੀ ਉਹ ਤੁਹਾਨੂੰ ਆਪਾਂ ਲਾਸਟ ਦੇ ਵਿੱਚ ਵਿਖਾਵਾਂਗੇ। ਤੇ ਅਨਹਦ ਪੇਪਰ ਹੋਣ ਡਿਆ ਥੋੜ੍ਹਾ ਜਿਹਾ, ਉਹ ਜ਼ਿਆਦਾ। ਤੇ ਉਹ ਮੈਂ ਗੱਲ ਕਰਨ ਡਿਆ ਵੀਡੀਓ ਦੀ ਵੀ ਰੋਜ਼ ਰੋਜ਼ ਵੀਡੀਓ ਜਿਹੜੀ ਆ ਨਾ ਉਹ ਹੁਣ ਪੈਣ ਨਹੀਂ ਡਈਆਂ, ਕਿਉਂਕਿ ਕਿਤੇ ਜਾਈਏ ਆਈਏ ਥੋੜ੍ਹਾ ਜਿਹਾ ਕੰਟੈਂਟ ਹੋਵੇ ਤਾਂ ਫੇਰ ਹੀ ਆਪਾਂ ਵੀਡੀਓ ਵੀ ਬਣਾਉਣ ਦਾ ਮਜ਼ਾ ਆਉਂਦਾ। ਤੇ ਇੱਦਾਂ ਜਿਹੜੀਆਂ ਆ ਇੱਥੇ ਉੱਠ ਕੇ ਇੱਥੇ ਬਹਿ ਗਏ, ਇੱਥੇ ਖਲੋ ਗਏ, ਇੱਥੇ ਖਲੋ ਗਏ, ਉਹ ਮੈਨੂੰ ਮਜ਼ਾ ਨਹੀਂ ਆਉਂਦਾ ਬਣਾਉਣ ਦਾ, ਇਸ ਕਰਕੇ ਨਾ ਤਾਂ ਕਰਕੇ ਵੀ ਆਪਣੀਆਂ ਜਿਹੜੀਆਂ ਵੀਡੀਓ ਵਲੌਗ ਜਿਹੜੇ ਆਪਾਂ ਨਹੀਂ ਪਾਉਣ ਡੇ। ਤੇ ਬਾਕੀ thank you ਤੁਹਾਡਾ, ਤੁਸੀਂ ਇੰਨਾ ਪਿਆਰ ਕਰਦੇ ਜੇ, ਮੈਸੇਜ ਆਉਂਦੇ ਤੁਹਾਡੇ, ਕਮੈਂਟ ਆਉਂਦੇ ਆ, ਮੈਨੂੰ ਫੋਨ ਤੱਕ ਵੀ ਆਉਣ ਡੇ ਕਿ ਤੁਸੀਂ ਵੀਡੀਓ ਨਹੀਂ ਪਾਉਣ ਡੇ, ਵੀਡੀਓ ਵਲੌਗ ਨਹੀਂ ਪਾਉਣ ਡੇ। ਤੇ ਉਹ ਇਹੀ ਕਾਰਨ ਹੈ ਕਿ ਥੋੜ੍ਹਾ ਜਿਹਾ ਬਿਜੀ ਚੱਲਣ ਡਿਆ ਤੇ
ਇਹ ਇਹ ਨਹੀਂ ਪਰ ਆਪਾਂ ਜਾਂਦੇ ਨਹੀਂ ਕਿਤੇ, ਅਸੀਂ ਜਾਂਦੇ ਆ, ਪਰ ਸਾਡਾ ਜੀ ਨਹੀਂ ਕਰਦਾ ਬਣਾਉਣ ਨੂੰ।
ਮਜ਼ਾ ਜ਼ਿਆਦਾ ਜੀ ਨਹੀਂ ਕਰਦਾ ਬਣਾਉਣ ਨੂੰ। ਜਿੱਦਾਂ ਕੱਲ੍ਹ ਅਸੀਂ ਗਏ ਮੱਥਾ ਟੇਕਣ ਸ਼ਹੀਦਾਂ ਸਾਹਿਬ ਗਏ ਹਾਂ, ਤੇ ਭੂਆ ਹੁਣਾਂ ਕੋਲ ਜਾ ਕੇ ਆਏ ਤੇ ਮੱਥਾ ਟੇਕਣ ਗਏ ਸ਼ਹੀਦਾਂ ਸਾਹਿਬ ਕੱਲ੍ਹ, ਉੱਥੇ ਇੰਨੇ ਜਣੇ ਮਿਲੇ ਨਾ, ਮੱਥਾ ਟੇਕਣ ਗਏ, ਬਾਹਰ ਆਏ ਫਿਰ ਉੱਥੇ ਵੀ ਮਿਲੇ, ਬਾਹਰ ਮੇਨ ਰੋਡ 'ਤੇ ਆਣ ਕੇ ਵੀ, ਤੇ ਵਧੀਆ ਲੱਗਦਾ ਤੁਸੀਂ ਜਿੱਦਾਂ ਪਿਆਰ ਦਿੰਦੇ ਜੇ।
ਹਾਂ, ਭੂਆ ਜੀ ਕੋਲ ਵੀ ਗਏ ਹਾਂ ਪਰਸੋਂ।
ਪਰ ਇਹ ਹੈ ਕਿ ਹਰ ਇੱਕ ਥਾਂ 'ਤੇ ਜਿੱਦਾਂ ਨਾ ਉਹ ਪਤਾ ਨਹੀਂ ਆਪੋ ਆਪਣਾ ਸੁਭਾਅ ਹੁੰਦਾ, ਮੇਰਾ ਜੀਅ ਨਹੀਂ ਕਰਦਾ ਹਰ ਥਾਂ ਦੇ ਉੱਤੇ ਵੀਡੀਓ ਬਣਾਉਣ ਨੂੰ, ਤੇ ਇਹ ਕਰਕੇ ਤਾਂ ਕਰਕੇ ਵੀ ਥੋੜ੍ਹਾ ਜਿਹਾ ਹੋ ਜਾਂਦਾ ਹੈ। ਤੇ ਬਾਕੀ ਆਪਾਂ ਐਲਬਮ ਦੀ ਜ਼ਰੂਰ ਤੁਹਾਨੂੰ ਦਿਖਾ ਦਾਂਗੇ, ਕਿਉਂਕਿ ਉਹ ਅਨਹਦ ਵੀ ਬੜਾ ਮੈਨੂੰ ਕਹਿਣ ਡਈ ਪਾਪਾ ਜੀ ਆਪਾਂ ਵੀਡੀਓ ਪਾਉਣੀ ਪਾਉਣੀ ਆ, ਆਪਾਂ ਦਿਖਾਉਣੀ ਦਿਖਾਉਣੀ ਆ, ਤੇ ਉਹ ਆਉਂਦੀ ਆ ਸਕੂਲ ਤੋਂ, ਤੇ ਫਿਰ ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾ ਦਾਂਗੇ।
ਤੁਹਾਨੂੰ ਐਲਬਮ ਜ਼ਰੂਰ ਦਿਖਾਵਾਂਗੇ।
ਲੱਗੇ।
ਅਨੰਦ ਕਹਿੰਦੀ ਮੰਮਾ ਅੱਜ ਤੁਹਾਡੇ ਵਿਆਹ ਦੀ ਐਲਬਮ ਵੇਖਣੀ ਤੇ ਆਪਾਂ ਹੁਣ ਐਲਬਮ ਕੱਢਣ ਲੱਗੇ। ਪਾਪਾ ਦੇ ਵਿਆਹ ਦੀ ਵੇਖਣੀ ਕਿ ਮੰਮਾ ਦੇ ਦੀ?
ਦੋਵਾਂ ਦੇ ਜੀ।
ਦੋਵਾਂ ਦੇ ਦੀ। ਮੇਰੀ ਅਲੱਗ ਹੀ ਤੇ ਪਾਪਾ ਦੀ ਅਲੱਗ ਹੀ।
ਸੱਚੀ?
ਹਾਂ।
ਦੋਵਾਂ ਕੱਢ ਲਓ ਫਿਰ। ਮੰਮੀ ਮਾਸੀ ਹੋਣਾ ਕੀ ਐਲਬਮ?
ਆ ਵੀ ਜੀ ਚੱਕਿਓ ਬੈੱਡ ਹੈ।
ਮੰਮੀ ਮਾਸੀ ਹੋਣਾ ਕੀ ਐਲਬਮ?
ਉਹਨਾਂ ਦੀ ਤਾਂ ਉੱਥੇ ਸਹੁਰੇ।
ਅੱਛਾ, ਮੈਨੂੰ ਨਾ ਉੱਠਣਾ ਪਊਗਾ।
ਇੱਧਰ ਵਾਲੀ ਉਹ ਨਾਲ ਲੈ ਗਏ, ਨਾਲ ਲੈ ਗਈ ਵਰਿੰਦਰ।
ਕਿੱਥੇ ਭਾਰੀਆਂ
ਭਾਰੀਆਂ ਕਿ ਭੈੜੀਆਂ ਗਿਆ ਈ?
ਭਾਰੀਆਂ ਭਾਰੀਆਂ, ਮੈਂ ਤੇ ਵੇਖਿਆ ਵੀ ਨਹੀਂ ਭਾਰੀਆਂ ਪਹਿਲਾਂ ਹੀ।
ਹਾਂ ਦੋਵੇਂ ਮੇਰੀਆਂ ਹੀ ਆ, ਦੋਵੇਂ ਪਾਪਾ ਦੀਆਂ ਹੀ।
ਦੋ ਦੋ ਕਰ ਲਈ। ਅੱਛਾ, ਇੱਕ ਸੈਕਿੰਡ ਲਈ ਬਰਾਤ ਦੀ।
ਇਹ ਸਹੁਰਿਆਂ ਦੀਆਂ ਤੇ ਇਹ ਪੇਕਿਆਂ ਦੀਆਂ।
ਪਹਿਲਾਂ ਕਿਹਦੀ ਵੇਖੀ?
ਜਿਹੜੀ ਵੇਖਣੀ ਵੇਖ ਲੈ, ਕਿਹਦੀ ਵੇਖਣੀ ਪਹਿਲੋਂ?
ਹਾਂ, ਮੈंने
ਫੋਟੋਆਂ ਤੇ ਸੇਮ ਹੀ ਹੋਣੀਆਂ।
ਨਹੀਂ ਭਾਰੀ ਹੈ। ਇਹ ਚ ਤੁਸੀਂ ਇੰਨੇ ਭਾਰੇ ਜੇ।
ਆਨੰਦ, ਪਹਿਲੋਂ ਕਿਹੜੀ ਵੇਖਣੀ, ਮੰਮਾ ਵਾਲੀ?
ਹਾਂ, ਇਹ ਚ ਤੁਸੀਂ ਇੰਨੇ ਭਾਰੇ ਜੇ ਤੇ ਐਲਬਮ ਕਿਉਂ ਨਾ ਭਾਰੀ ਹੋਵੇ?
ਮੈਂ ਤਾਂ ਪਤਲੀ ਜੀ, ਸਲਿਮ ਡ੍ਰੀਮ।
ਪਹਿਲਾਂ ਦੇ ਮੋਟੇ।
ਤੇ ਇਹ ਤੁਸੀਂ ਹੁਣ ਕਹੋਗੇ ਕਿ ਇਹ ਚਾਰ ਐਲਬਮ ਕਿਹਦੀਆਂ ਵਾ, ਹਨਾ ਆਨੰਦ?
ਹਾਂਜੀ
ਦੋ ਹੈਗੀਆਂ ਮੰਮਾ ਦੀਆਂ ਇੱਧਰ ਵਾਲੀਆਂ ਤੇ ਦੋ ਹੈਗੀਆਂ ਪਾਪਾ ਦੀਆਂ ਉਧਰ ਵਾਲੀਆਂ, ਹਨਾ?
ਹਾਂਜੀ। ਆ ਸ਼ਗਨ। ਯੈਸ।
ਤੇ ਵੇਲਾ ਆਨੰਦ, ਜਿਹੜੇ ਐਲਬਮ ਬਣਾਉਂਦੇ ਨੇ ਉਹਨਾਂ ਦਾ ਫਸਟ ਨੇਮ ਲਿਖਦੇ ਹੀ ਆ ਵਾਲਾ। ਇਧਰੋਂ ਮੰਮਾ ਨੇ, ਮੰਮਾ ਉਹਨਾਂ ਨੇ ਬਣਾਈ ਰਾਜਵਿੰਦਰ ਵਿਦ ਸੁਖਜਿੰਦਰ, ਇੱਧਰ ਵੀ ਰਾਜਵਿੰਦਰ ਵਿਦ ਸੁਖਜਿੰਦਰ। ਇਹ ਪਾਪਾ ਉਹਨਾਂ ਨੇ ਬਣਾਈ ਹੈ ਚਾਹੂਗਾ ਸੁਖਜਿੰਦਰ ਵੈਡਸ ਰਾਜਵਿੰਦਰ, ਸੁਖਜਿੰਦਰ ਵੈਡਸ ਰਾਜਵਿੰਦਰ। ਜਿਹੜੇ ਬਣਾ ਜਿਹੜੇ ਬਣਾਉਂਦੇ ਉਹਨਾਂ ਦਾ ਪਹਿਲੋਂ ਨਾਮ ਆਉਂਦਾ ਪਤਾ।
ਹਾਂਜੀ।
ਤੇ ਤੁਹਾਨੂੰ ਹੁਣ ਵਿਖਾਵਾਂਗੇ ਐਲਬਮ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਹੋ? ਬਸ ਬਸ ਮੈਂ ਵੀ ਵਧੀਆ, ਤੁਸੀਂ ਸੁਣਾਓ? ਬੜੇ ਦਿਨਾਂ ਬਾਅਦ ਆਏ ਜੇ।
ਬੜੇ ਦਿਨਾਂ ਬਾਅਦ ਤੇ ਆਏ, ਪਰ ਸੈਂਡਵਿਚ ਖਿੱਚ ਲਿਆਏ।
ਅਨਹਦ ਨੂੰ ਛੱਡਣ ਦੇ ਬਹਾਨੇ ਆ ਗਏ ਜੇ।
ਮੈਂ ਬੜੇ ਦਿਨਾਂ ਤੋਂ ਯਾਦ ਕਰਨ ਦੀ, ਮੈਂ ਸੈਂਡਵਿਚ ਖਾਣ ਜਾਣਾ।
ਅਨਹਦ ਨੂੰ ਛੱਡਣ ਦੇ ਬਹਾਨੇ। ਤੁਸੀਂ ਆਖਣ ਦੇ ਨਾ ਮੈਂ ਆਉਣ ਲੱਗੀ ਆ, ਤੇ ਫਿਰ ਸੀਰਤ ਵੀ ਆਖਦੀ ਮੈਨੂੰ ਭੁੱਖ ਲੱਗੀ ਆ। ਇਹਨੂੰ ਮੈਂ ਕੁਝ ਖਾ ਲਾ, ਕੋਈ ਫਰੂਟ ਫਰਾਟ ਖਾ ਲਾ, ਉਹਨੇ ਨਹੀਂ। ਤੇ ਮੈਂ ਕਿਹਾ ਚੱਲ ਫਿਰ ਸੈਂਡਵਿਚ ਹੀ ਬਣਾਉਣੇ ਆ, ਰਾਜਵਿੰਦਰ ਵੀ ਆਊਗੀ, ਨਾਲੇ ਅਨਹਦ ਵੀ ਖਾ ਲੂਗੀ।
ਠੀਕ ਆ,
ਆ ਜਾਓ ਚੱਲ ਜੇ।
ਵਧੀਆ ਵਧੀਆ। ਤੁਸੀਂ ਅਜੇ ਪੜ੍ਹੀ ਜਾਂਦੇ ਜੋ? ਟਿਊਸ਼ਨ ਦਾ ਟਾਈਮ ਤੇ ਓਵਰ ਹੋ ਗਿਆ।
ਇਹ ਅੱਜ ਫਿਰ ਮੈਥਸ ਦਾ ਪੇਪਰ ਹੈ ਨਾ, ਫਿਰ ਅਸੀਂ ਐਕਸਟਰਾ ਟਾਈਮ ਲਾਵਾਂਗੇ ਥੋੜਾ, ਹਨਾ ਅਨਹਦ?
ਇੱਕ ਠੀਕ ਆ। ਬੜੀਆਂ ਟੌਰਾਂ ਕੱਢੀਆਂ ਅੱਜ।
ਟੌਰ ਹੀ ਰਹਿੰਦੀ ਸਾਡੀ ਤੇ ਬਸ ਏਦਾਂ ਹੀ, ਗਰੀਬਾਂ ਵਿਚਾਰਿਆਂ ਦੀ ਕਾਹਦੀ ਟੌਰ।
ਅੱਛਾ, ਗਰੀਬ ਕਿਹੜੇ ਬੰਨੇ ਜੀ ਦੱਸਿਓ।
ਗਰੀਬ ਹੀ ਆ ਗਏ।
ਤੁਹਾਡੇ ਪਹਿਲਾਂ ਉਹ ਕੁੱਤੇ ਪੈ ਚੱਲੇ ਸੀ ਮੈਨੂੰ ਇੱਥੋਂ, ਐਂ ਦੀ ਵੇਖਿਆ ਹੋਣਾ ਮੈਨੂੰ।
ਮੈਂ ਆਹੋ, ਸੀਰਤ ਕਹਿੰਦੀ ਮਾਸੀ ਨੂੰ ਕੁੱਤੇ ਪੈ ਗਏ।
ਉਹ ਇੱਧਰਲੀ ਗਲੀ ਤੋਂ ਨਹੀਂ ਭੱਜਿਆ ਕੁੱਤਾ, ਮੈਂ ਤਾਂ ਉਹ ਤੋਂ ਵੀ ਜ਼ਿਆਦਾ ਤੇਜ਼।
ਸੀਰਤ ਕਹਿੰਦੀ ਮਾਸੀ ਨੂੰ ਕੁੱਤੇ ਪੈ ਗਏ ਪਿੱਛੇ।
ਸਤਿ ਸ਼੍ਰੀ ਅਕਾਲ ਆਂਟੀ ਜੀ। ਜੀ ਤੁਹਾਡੇ ਮੈਨੂੰ ਨਾ ਸੈਂਡਵਿਚ ਖਿੱਚ ਕੇ ਲੈ ਆਏ ਆ।
ਅੱਛਾ, ਅੱਜ ਬੱਚੇ ਕਹਿੰਦੇ ਸੀ, ਸੀਰਤ ਆਖਦੀ ਆਂਦੀ ਮੈਨੂੰ ਸੈਂਡਵਿਚ ਬਣਾ ਕੇ ਦਿਓ, ਤੇ ਮੈਂ ਕਿਹਾ ਚੱਲ ਸੈਂਡਵਿਚ ਬਣਾ ਲੈਂਦੇ ਆ ਕਿਹੜੇ।
ਹਾਂ। ਅੱਛਾ, ਤੂੰ ਮੈਨੂੰ ਜਦੋਂ ਕਿਹਾ ਨਾ ਸੈਂਡਵਿਚ ਬਣਾਉਣ ਦੀ, ਮੈਂ ਤਾਂ ਭੱਜੀ ਆ। ਮੈਂ ਸੈਂਡਵਿਚ ਰਾਜਦੀਪ ਤੇ ਆ।
ਇਹ ਕਹਿੰਦੇ ਮੈਨੂੰ ਭੁੱਖ ਲੱਗੀ, ਮੈਂ ਕਿਹਾ ਹੁਣ ਮੈਂ ਕੀ ਬਣਾਵਾਂ ਫਿਰ, ਤੇ ਮੈਂ ਕਿਹਾ ਚੱਲ ਸੈਂਡਵਿਚ ਹੀ ਬਣਾ ਲੈਂਦੇ ਆ।
ਤਿਆਰ ਕਰ ਲਿਆ?
ਹਾਂ, ਤਿਆਰ ਰੈਡੀ ਹੈ ਬਸ, ਆਵੇ ਬਣਨ ਦੇ ਆ।
ਅੱਛਾ ਠੀਕ ਆ। ਮੈਂ ਨਾਲੇ ਅਨੰਦ ਨੂੰ ਲੈ ਆਉਂਦੇ ਤੇ ਨਾਲੇ ਸੈਂਡਵਿਚ ਖਾ ਕੇ ਆਉਂਦੇ ਭੈਣ ਜੀ ਦੋਵੇਂ ਵੀ।
ਇਹਨਾਂ ਨੂੰ ਖਵਾਏ ਬੱਚਿਆਂ ਨੂੰ। ਆਹੋ, ਤੇ ਅ- ਉਹ ਫਿਰ ਮੈਂ ਕਿਹਾ ਨਾ ਤੇ ਫੇਵਰੇਟ ਆ, ਚੱਲ ਨਾਲੇ ਬੱਚੇ ਖਾ ਲੈਣਗੇ। ਤੇ ਹੁਣੇ ਮੰਮਾ ਨੂੰ ਖਵਾਏ।
ਆ ਕੀ
ਇਹ ਮੋਜ਼ਰੇਲਾ ਚੀਜ਼ ਹੈ।
ਅੱਛਾ ਅੱਛਾ,
ਹਾਂ, ਚੀਜ਼ ਵੀ ਦੋ ਤਰ੍ਹਾਂ ਦਾ ਪੈਂਦਾ ਨਾ, ਮੋਜ਼ਰੇਲਾ ਪੈ ਗਿਆ ਵਾ, ਇੱਕ ਆਹ ਪੈਣਾ ਵਾ।
ਠੀਕ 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 ਠੀਕ।
ਤੇ ਜਿਹੜਾ ਮਰਜ਼ੀ ਪਨੀਰ ਪਾਈ ਜਾਓ ਉਹਦੇ।
ਅਸੀਂ ਫਿਰ ਬੰਨੇ, ਤੁਸੀਂ ਗਰਮੀ ਦੇ ਵਿੱਚ ਬਣਾਓ ਸਾਡੇ ਵਾਸਤੇ ਸੈਂਡਵਿਚ, ਅਸੀਂ ਏਸੀ ਥੱਲੇ ਬਹਿ ਕੇ ਤੇ ਖਾਂਦੇ, ਤੁਹਾਨੂੰ ਦੱਸਦੇ ਆ।
ਕੋਈ ਨਹੀਂ, ਕੋਈ ਨਹੀਂ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਕੋਈ ਨਹੀਂ।
ਅਸੀਂ ਰਾਜਦੀਪ ਘਰ ਗਏ ਹਾਂ ਅੱਜ ਸੈਂਡਵਿਚ ਖਾਣ, ਸੈਂਡਵਿਚ ਖਾ ਕੇ ਆਏ, ਨਾਲੇ ਅਨੰਦ ਨੂੰ ਲੈ ਕੇ ਆਈ ਟਿਊਸ਼ਨ ਤੋਂ।
ਹੂੰ ਕੀ ਕਰ ਰਹੇ ਜੀ? ਅੱਛਾ, ਕਿੱਦਾਂ ਤਿਆਰੀ ਚੱਲਣ ਦੀ ਪੇਪਰਾਂ ਦੀ ਉਹਦਿਆਂ ਦੀ?
ਹੂੰ ਪੇਪਰ ਬੜੇ ਵਧੀਆ ਹੁੰਦੇ ਨੇ।
ਮੋਟੂ ਤਿਆਰੀ ਫੁੱਲ? ਸੌਂ ਚੱਲਿਆ ਅਨਹਦ, ਨੀਂਦ ਆ ਗਈ ਅਨਹਦ ਨੂੰ।
ਹਾਂ ਆ ਤੁਸੀਂ ਲੇਟ ਹੋ ਗਏ, ਤੁਹਾਡੇ ਵਾਸਤੇ ਸੈਂਡਵਿਚ ਭੇਜੇ ਸੀ।
ਅਸੀਂ ਵੀਡੀਓ ਵੀਡੀਓ ਬਣਾ ਕੇ ਹਟੇ ਆ। ਲਿਆਓ, ਮੈਂ ਹੁਣ ਖਾ ਲੈਂਦੇ, ਹੁਣ ਕੀ ਹੋ ਗਿਆ। Thank you ਜੀ ਇੰਨੇ ਪਿਆਰ ਨਾਲ ਸੈਂਡਵਿਚ ਬਣਾ ਕੇ ਦੇਣ ਵਾਸਤੇ ਤੁਹਾਡਾ।
ਮੈਂ ਕੋ ਟਿਫਨ ਹੀ ਨਹੀਂ ਖੁੱਲਣ ਦੇ।
ਲੈ ਮੈਂ ਖੋਲ ਦਿੰਦਾ।
ਹਮ
ਆ ਹੀ ਆ ਗਿਆ ਸੈਂਡਵਿਚ।
ਚੱਲ ਮੰਮਾ, ਇਹਨੂੰ ਏਦਾਂ ਹੀ ਫ੍ਰਿਜ 'ਚ ਰੱਖ ਦੋ, ਕੱਲ ਓਵਨ 'ਚ।
ਸੈਂਡਵਿਚ ਬੜੇ ਸਵਾਦ ਬਣਾਉਂਦੀ ਸੈਂਡਵਿਚ।
ਮੰਮਾ, ਇਹਨੂੰ ਏਦਾਂ ਹੀ ਰੱਖ ਦੋ ਫ੍ਰਿਜ 'ਚ, ਕੱਲ ਓਵਨ 'ਚ ਏਦਾਂ ਹੀ ਲੈ ਜਾਓ।
ਮੈਂ ਵੀਰ ਜੀ ਨੂੰ ਭੇਜਣਾ ਸੀ ਤੇ ਜਦੋਂ ਉਹਨੇ ਦੱਸਿਆ ਮੈਂ ਸੈਂਡਵਿਚ ਬਣਾਉਣ ਲੱਗੀ, ਤੇ ਮੈਂ ਕਿਹਾ ਫਿਰ ਮੈਂ ਹੀ ਆਉਣੀ ਲੈਣ, ਨਾਲੇ ਸੈਂਡਵਿਚ ਖਾ ਕੇ ਆਉਣੀ।
ਮੰਮਾ, ਇਹਨੂੰ ਏਦਾਂ ਹੀ ਫ੍ਰਿਜ 'ਚ ਰੱਖ ਲਓ, ਕੱਲ ਲੈ ਕੇ ਜਾਈਓ।
thank you ਜੀ, thank you, ਧੰਨਵਾਦ ਤੁਹਾਡਾ ਬਹੁਤ ਜ਼ਿਆਦਾ, thank you sandwich ਵਾਸਤੇ।
ਠੀਕ ਆ। ਇਹ ਸਾਡੇ ਵਾਸਤੇ ਲੈ ਕੇ ਆਏ ਪੂੜੇ। Thank ਯੂ ਜੀ ਤੁਹਾਡਾ ਬਹੁਤ ਸਾਰਾ,
ਹਾਂ, ਸਪੈਸ਼ਲ ਲੈ ਕੇ ਆਏ ਕਿ ਖਾ ਲੈਣ।
ਇੰਨੀ ਗਰਮੀ ਦੇ ਵਿੱਚ ਬਣਾਉਣ ਲਈ।
ਸਹੀ ਗੱਲ ਦੀਦੀ, ਵੈਸੇ ਬਣਾਈ ਦੇ ਉਦੋਂ ਜਦੋਂ ਠੰਡਾ ਹੁੰਦਾ ਮੌਸਮ।
ਤੂੰ ਤਾਂ ਨਹੀਂ ਬਣਾਏ?
ਮੈਂ ਕਿਤੇ ਆਇਆ ਮੈਂ ਪਾ ਕੇ
ਆਪਾਂ ਕੇ ਲੈ ਕੇ ਆਏ।
ਠੀਕ ਆ।
ਮੈਂ
ਇਹ ਮੈਂ ਕਿਹੜੇ ਬਣਾਏ?
ਅੱਜ ਪਤਾ ਕੀ ਆ, ਇਹਨੂੰ ਪੁੱਛ ਰਾਜਦੀਪ ਨੂੰ, ਮੈਂ ਕੱਲ ਦਾ ਕਿਹਾ ਕਿ ਅੱਜ ਤੋਂ ਮੈਂ ਸਭ ਕੁਝ ਹੀ ਮੈਨੂੰ ਮਨਾ ਵਾ ਕਿ ਮੈਂ ਮਨਾ ਨਹੀਂ, ਮਤਲਬ ਕਿ ਮੈਂ ਸਭ ਕੁਝ ਡਾਈਟਿੰਗ ਤੇ ਆ।
ਮਣਾ
ਤੇ ਤੇ ਪਤਾ ਕੀ ਹੁੰਦਾ ਪਹਿਲਾਂ ਭਾਬੀ
ਟਾਈਟੀ ਦੇ ਆ।
ਨਾਲ ਮੇਰੀ ਦਾ ਵੀ ਸੱਤਿਆਨਾਸ਼ ਕਰਨ ਲਈ ਹੈ।
ਪੂੜੀਆਂ ਦੇਗੀ, ਪੂੜੀਆਂ ਛੋਲੇ ਉਹ ਦੇਗੀ, ਉਹ ਖਾ ਕੇ ਮੈਂ ਤੇ ਰਾਜਦੀਪ ਨੂੰ ਨਾਲ ਹੀ ਖਵਾਏ,
ਉਹ ਗੱਲ ਮੈਨੂੰ ਵੀ ਨਾਲ ਖਵਾਇਆ, ਮੈਂ ਕਿਹਾ ਮੇਰੀ ਵੀ ਸੱਤਿਆਨਾਸ਼ ਮਾਰੀ ਪੂਰਾ ਹੁੰਦਾ।
ਉਹ ਗੱਲ ਖਤਮ ਕੀਤੇ। ਹੁਣ ਤੁਸੀਂ ਲੈ ਆਏ ਜੋ ਕੜਾ
ਸਹੀ, ਜਦੋਂ ਇਹ ਗੱਲ ਕਹਿ ਦਈਏ ਆਪਾਂ ਵੀ ਕੁਝ।
ਅੱਗੇ ਤੁਸੀਂ ਉਦਣ ਆਏ ਆ, ਉਦਣ ਕਹਿਣ ਡਏ ਮੈਂ ਅੱਜ ਤੋਂ ਪਰਹੇਜ਼ ਕਰਨਾ, ਤੇ ਉਦਣ ਵੀ ਖਾਧਾ
ਕਰਨ ਲਈ ਕਰਨ ਨਹੀਂ ਦਿੰਦੇ ਤੇ ਤੁਸੀਂ ਚਾਹੁੰਦੇ ਨਹੀਂ ਕਿ ਮੈਂ
ਉਧਰ ਵੀ ਮੈਂ ਕੱਖ ਨਹੀਂ ਖਾਧੀ ਟਿੱਕੀਆਂ।
ਠੀਕ ਕਿ ਮੈਂ ਪਤਲੀ ਹੋਵਾਂ।
ਨਹੀਂ, ਮੈਂ ਪਤਲੀ ਹਾਂ, ਮੋਟੀ ਕਿੱਥੇ ਆ।
ਕੀ ਕਰਾਂ ਫਿਰ?
ਵੈਸੇ ਮਤਲਬ ਸਿਹਤ ਵਾਸਤੇ ਸਹੀ ਹੈ ਨਾ, ਤਲੀਆਂ ਚੀਜ਼ਾਂ ਨਾ ਖਾਓ।
ਤੁਸੀਂ ਏਦਾਂ ਕਰੋ, ਸ਼ਾਮਾਂ ਨੂੰ ਸੈਰ ਕਰਿਆ ਕਰੋ ਨਾ ਵੀ।
ਹੈਲੋ।
ਪਾਪਾ ਨੀ ਨਾ ਮਿਲੇ? ਪਾਪਾ ਕਿੱਥੇ ਗਏ?
ਅਨਹਦ ਦੇ ਪੇਪਰ ਕਰਕੇ ਇੰਨੀ ਸਖਤਾਈ ਕੀਤੀ ਆਪਾਂ ਕਿ ਟੀਵੀ ਦਾ ਸ਼ੂ ਵੀ ਲਾ ਕੇ ਰੱਖਿਆ ਵਾ, ਫੋਨ ਹੀ ਬੰਦ, ਤੇ ਆ ਮੈਡਮ ਕਿਡਨੈਪ ਕਰ ਲਈ।
ਤੇ ਮੈਂ ਤੈਨੂੰ ਦੱਸਾਂ,
ਮੈਡਮ ਚੁੱਕ ਲੈਂਦੀ। ਇਹ ਗੱਲ ਤੇ ਝੂਠੀ ਆ, ਮੈਡਮ ਚੁੱਕੀ ਜਾਣੀ।
ਇਹਨਾਂ ਨੂੰ ਅਸੀਂ ਘਰੇ ਸੱਦ ਲਿਆ ਕਿ
ਗੁਰਨਵਾਜ ਤੇ ਨਾ ਖੁਸ਼ ਹੁੰਦਾ।
ਸੱਦ ਨਹੀਂ ਆ,
ਨਹੀਂ,
ਨਹੀਂ
ਸੱਦਣ ਸੱਦ ਨਹੀਂ ਮੈਨੂੰ ਕੋਈ ਸੱਦੋ ਦੇ ਇਨਵੀਟੇਸ਼ਨ ਤੇ ਹੋ ਜਾਂਦਾ ਨਾ ਨਾ ਫਿਰ ਬੰਦਾ।
ਰਿਕੁਐਸਟ ਹੋ ਜਾਂਦੀ ਉਹ ਚਲੋ
ਗੱਲ ਸੁਣੋ ਤੇ
ਨਹੀਂ,
ਮੰਨ
ਅਨੰਦ ਨੂੰ ਵੀ ਉਹਦੇ ਜਾ- ਦਾਦੀ ਘਰ ਹਨਾ ਜਾਣਾ ਮਨਾ ਕੀਤਾ ਹੈ, ਇੱਥੇ ਹੀ ਵੇਲਾ ਇਹਨੂੰ ਮਿਲ ਲੈਂਦੇ।
ਰਿਕੁਐਸਟ ਕੀਤੀ ਕਿ ਘਰੇ ਆਣ ਕੇ ਪੜਾ ਦੋ।
ਹਾਂ, ਨਹੀਂ, ਮੈਂ ਮਨਾ ਕੀਤਾ, ਮੈਂ ਕਿਹਾ ਸਿਰਫ ਸੰਡੇ ਟੂ ਸੰਡੇ ਜਾਇਆ ਕਰ ਤੇ ਆਪਣੇ ਵੀਰ ਨੂੰ ਚੱਲ ਜੀ ਤੇ ਕਰਦਾ ਹੀ ਹੈ ਬੱਚੇ ਦਾ ਬੱਚੇ ਨੂੰ ਖੇਡਣ ਨੂੰ, ਉਹਦਾ ਭਰਾ ਵਾ। ਮੈਂ ਕਿਹਾ ਜਿੰਨੇ ਦਿਨ ਪੇਪਰ ਆ, ਟਿਊਸ਼ਨ ਦੇ ਟਾਈਮ ਤੇ ਮੈਂ ਕਿਹਾ ਮੈਂ ਛੁੱਟੀ ਕਰਦਾ, ਉਹ ਵੱਖਰੀ ਗੱਲ ਹੈ, ਲੇਕਿਨ ਤੂੰ ਨਹੀਂ ਜਾਣਾ।
ਟਿਊਸ਼ਨ ਵਾਲੀ ਮੈਡਮ ਦਾ ਨਾਂ ਲੱਗ ਜਾਣਾ ਕਿ ਪੜਾਇਆ ਨਹੀਂ ਵਧੀਆ ਮੈਡਮ ਨੇ।
ਆ ਲਾ ਦੇ ਜਾਣਾ ਤੁਸੀਂ ਭਾਵੇਂ ਸਾਰਾ ਕਰ ਲਓ।
ਹੈਲੋ ਗੁਰਨਵਾਜ,
ਹਾਂ, ਲੱਭ ਲਿਆ। ਅੱਗੇ ਲਿਖੋ ਕਿਤਾਬ,
ਉਹ ਖੇਡਣ ਦੇ।
ਗੁਰਮਾਇਆ, ਪਾਪਾ ਆਏ, ਪਾਪਾ ਆਏ, ਵੱਡੇ ਪਾਪਾ ਆਏ।
ਕਿਤਾਬ।
ਕਿੱਥੇ ਪਾਪਾ?
ਗੁਰਨਵਾਜ ਦੀਦੀ ਪੜਨ ਦੀ ਨਾ, ਉਹਨੂੰ ਛੇੜਨ ਦੇ।
ਆਣਾ ਤਾਂ ਪੜਨ ਦੀ ਤੇ ਗੁਰਨਵਾਜ ਉਹਨੂੰ ਹੌਲੀ ਹੌਲੀ ਆਵਾਜ਼ਾਂ ਮਾਰਨ ਦਿਆ, ਆ ਜਾ।
ਉਧਰ ਨਹੀਂ ਜਾਣਾ ਬੇਟਾ, ਉੱਧਰ ਬਹੁਤ ਕੁਛ ਪਿਆ, ਉੱਧਰ ਤੇ ਬਹੁਤ ਕੁਛ ਹੈ ਤੇ ਉੱਧਰ ਤੂੰ ਸਭ ਕੁਛ ਥੱਲੇ ਸੁੱਟਣਾ। ਨਾ ਨਾ, ਉੱਧਰ ਨਹੀਂ ਜਾਣਾ।
ਗੁਰਨਵਾਜ, ਤੂੰ ਵੀ ਪੜਨਾ ਵਾ?
ਨਹੀਂ, ਉਹ ਤੇਰੇ ਫੜਨ ਵਾਲੀਆਂ ਨੀ ਚੀਜ਼ਾਂ। ਆਣ ਤੇ ਨਹੀਂ ਨਾ ਲੱਭਾ।
ਕੀ ਲੈਣਾ ਈ? ਨਾ, ਬਾਅਦ ਚ ਲੱਭਿਆ ਹੀ ਨਹੀਂ। ਸੋਹਣੀ ਆਈ ਜੁੱਤੀ।
ਵਧੀਆ।
ਹੂੰ, ਬੜੀ ਸੋਹਣੀ।
ਕਿੱਥੇ ਚੱਲੇ? ਐਲਬਮ ਚ ਵੜ ਕੇ ਮੰਮ- ਮੰਮਾ ਦੇ ਵਿਆਹ ਚੱਲੇ ਜੇ?
ਕੀ?
ਆਨਲਾਈਨ ਮੰਗਾਈ।
ਆਪਣੇ ਵਿਆਹ ਚੱਲੇ ਜੇ ਐਲਬਮ ਚ ਵੜ ਕੇ?
ਆਹੋ, ਆਨਲਾਈਨ ਮੰਗਾਈ।
ਸੋਹਣੀ ਆ।
ਮੈਂ ਕਿਹਾ ਸਾਡੇ ਕੋਲ ਕਸਟਮਰ ਆਨਲਾਈਨ ਚੀਜ਼ਾਂ ਮੰਗਾਉਂਦੇ ਤਾਂ ਅਸੀਂ ਮੰਗਾ ਲੈਂਦੇ ਕਿਸੇ ਨਾ ਕਿਸੇ ਤੋਂ।
ਆਪ ਟੀ-ਸ਼ਰਟਾਂ, ਜੁੱਤੀਆਂ, ਬੜਾ ਕੁਛ ਮੰਗਾਉਂਦੇ ਤੇ ਮੇਰੇ ਵਾਰੀ ਇੰਨੇ ਸੂਟ, ਇੰਨੇ ਸੂਟ।
ਤੁਹਾਡੇ ਕੋਲ ਹੈਗੇ ਹੀ ਨੇ।
ਉਹ ਜਾ ਕੇ ਹੈ
ਮੈਂ ਕਿਹਾ ਮੰਮਾ ਨੂੰ ਤੁਹਾ- ਤੁਹਾਡੇ ਕੋਲ ਹੈਗੇ ਹੀ ਨੇ।
ਇੱਕ ਅੱਧੀ ਵਾਰੀ ਕਦੇ ਅਸੀਂ ਚੀਜ਼ ਮੰਗਾਉਣੀ ਹੁੰਦੀ ਕਿਤੇ,
ਆਲੂ ਤੇ ਕਦੀ ਮੇਰੇ ਵੱਲ ਦੀ ਗੱਲ ਨਹੀਂ ਕਰਨੀ।
ਅਸੀਂ ਕੋਈ ਇੱਕ ਅੱਧੀ ਚੀਜ਼ ਮੰਗਾਉਣੀ ਹੁੰਦੀ ਕਦੀ ਕਦਾਈ, ਫਿਰ ਉਹਦੇ ਨਾਲ ਅਸੀਂ ਦੋ ਸਾਲ ਕੱਢਣੇ ਹੁੰਦੇ ਹੈ ਕਿ ਨਹੀਂ?
ਆਹੋ।
ਇਹ ਤੇ ਗੱਲ ਹੈਗੀ। ਅੱਜ ਨਾ ਸਵੇਰ ਦਾ ਹੀ ਇੰਨਾ ਕੁਝ ਖਾਣ ਡਿਆ।
ਆਏ।
ਹੁਣ ਦਾਲ ਚੌਲ।
ਪੇਪਰ ਆ, ਖਾ ਖਾ ਰਾਸ਼ਨ ਮੱਤ ਮਾਰੀ ਜਾਣੀ ਤੇਰੀ।